ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਕਿਸਾਨ ਆਗੂ ਸਰਬਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ ਤੇ ਸੁਖਵਿੰਦਰ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸਨ, ਤਾਂ ਅੱਜ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਪੰਜਾਬ ਦੀਆਂ ਹੋਰ ਜੇਲ੍ਹਾਂ ਦੇ ਵਿੱਚ। ਮਨਜੀਤ ਰਾਏ ਨੂੰ ਭੇਜ ਦਿੱਤਾ ਫਰੀਦਕੋਟ, ਸਰਬਣ ਸਿੰਘ ਪੰਧੇਰ ਨੂੰ ਭੇਜ ਦਿੱਤਾ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਤੇ ਬੀਬੀ ਸੁਖਵਿੰਦਰ ਕੌਰ ਨੂੰ ਭੇਜ ਦਿੱਤਾ ਲੁਧਿਆਣਾ ਦੀ ਜੇਲ੍ਹ ਦੇ ਵਿੱਚ। ਤਾਂ ਤਿੰਨ ਪ੍ਰਮੁੱਖ ਆਗੂਆਂ ਨੂੰ ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਵੱਡੀ ਖਬਰ ਜਿਹੜੀ ਕਿਸਾਨ ਆਗੂਆਂ ਦੇ ਨਾਲ ਜੁੜੀ ਹੋਈ ਹੈ, ਜੋ ਪ੍ਰਮੁੱਖ ਆਗੂ ਕਿਸਾਨ ਲੀਡਰ ਸੀ, ਜਿਨ੍ਹਾਂ ਨੂੰ 19 ਮਾਰਚ ਨੂੰ ਉਸ ਦਿਨ ਜਦੋਂ ਕਿਸਾਨ ਮੀਟਿੰਗ ਕਰਕੇ ਵਾਪਸ ਪਰਤ ਰਹੇ ਸੀ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਫਿਰ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੂੰ ਬਹਾਦਰਗੜ੍ਹ ਦੇ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਰੱਖਿਆ ਜਾਂਦਾ, ਪਰ ਦੇਰ ਰਾਤ ਤਕਰੀਬਨ 2 ਵਜੇ ਉਹਨਾਂ ਨੂੰ ਹੋਰ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ। ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਲੈ ਕੇ ਜਾਇਆ ਜਾਂਦਾ, ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਸਰਬਣ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਹੋਰ ਕਈ ਕਿਸਾਨ ਜਿਹੜੇ ਨੇ ਉਹਨਾਂ ਨੂੰ ਰੱਖ ਲਿਆ ਜਾਂਦਾ। ਤਾਂ ਦੇਰ ਰਾਤ ਬੀਤੀ ਰਾਤ 11 ਵਜੇ ਜਿਹੜੇ ਕਈ ਕਿਸਾਨ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਛੱਡ ਵੀ ਦਿੱਤੇ ਨੇ, ਪਰ ਹੁਣ ਤਿੰਨ ਕਿਸਾਨ ਆਗੂ ਜਿਹੜੇ ਨੇ ਉਹ ਵੱਖੋ ਵੱਖਰੀਆਂ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਗਏ ਨੇ। ਤਾਂ ਮਨਜੀਤ ਰਾਏ ਜਿਹੜੇ ਨੇ ਉਹ ਜੋ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਸੀ, ਉਹਨਾਂ ਨੂੰ ਫਰੀਦਕੋਟ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਸਰਬਣ ਸਿੰਘ ਪੰਧੇਰ ਨੂੰ ਸ਼੍ਰੀ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ, ਬੀਬੀ ਸੁਖਵਿੰਦਰ ਕੌਰ ਨੂੰ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਜ਼ਿਆਦਾ ਵਿਗੜ ਚੁੱਕੀ ਆ। ਜਗਜੀਤ ਸਿੰਘ ਡੱਲੇਵਾਲ ਦੇ ਬਾਰੇ ਕਿਸੇ ਵੇਲੇ ਵੀ ਮਾੜੀ ਖਬਰ ਆ ਸਕਦੀ ਆ। ਜਗਜੀਤ ਡੱਲੇਵਾਲ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਜੇਕਰ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਫਿਰ ਜੋ ਰਣਨੀਤੀ ਹੋਵੇਗੀ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਭੜਕ ਸਕਦੇ ਨੇ, ਜੋ ਵੀ ਫਿਰ ਮਾਹੌਲ ਹੋਵੇਗਾ, ਉਸ ਦੀ ਫਿਰ ਜ਼ਿੰਮੇਵਾਰ ਪ੍ਰਸ਼ਾਸਨ ਤੇ ਸਰਕਾਰ ਹੋਵੇਗੀ। ਜੇਕਰ ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਹੋਇਆ ਤਾਂ ਉਸ ਦੀ ਜ਼ਿੰਮੇਵਾਰੀ ਕਹਿੰਦੇ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ, ਪਟਿਆਲਾ ਦਾ ਪ੍ਰਸ਼ਾਸਨ ਹੋਵੇਗਾ, ਕਿਉਂਕਿ ਪਟਿਆਲਾ ਦੇ ਪਾਰਕ ਹਸਪੀਟਲ ਦੇ ਵਿੱਚ ਜਗਜੀਤ ਡੱਲੇਵਾਲ ਨੂੰ ਰੱਖਿਆ ਗਿਆ। ਲਗਾਤਾਰ ਕਿਸਾਨ ਆਗੂ ਉੱਥੇ ਮਿਲਣ ਦੇ ਲਈ ਪਹੁੰਚ ਰਹੇ ਨੇ, ਪਰ ਨਾ ਤਾਂ ਹਸਪਤਾਲ ਵਾਲੇ ਰਾਹ ਦਿੰਦੇ ਨੇ ਤੇ ਨਾ ਹੀ ਉੱਥੇ ਜੋ ਪੁਲਿਸ ਮੁਲਾਜ਼ਮ ਸਿਵਲ ਦੇ ਵਿੱਚ ਤਾਇਨਾਤ ਨੇ ਉਹ ਰਾਹ ਦਿੰਦੇ ਨੇ। ਬੀਤੇ ਕੱਲ ਖਨੌਰੀ ਬਾਰਡਰ ਤੋਂ ਲਖਵਿੰਦਰ ਔਲਖ ਵੀ ਕਿਸਾਨ ਆਗੂ ਨੇ ਜੋ ਉਹ ਮਿਲਣ ਦੇ ਲਈ ਪਹੁੰਚੇ। ਸਿਵਲ ਸਰਜਨ ਡਾਕਟਰ ਖੁਦ ਉੱਥੇ ਮੌਜੂਦ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਡਾਕਟਰ ਸਾਹਿਬ, ਤੁਸੀਂ ਦੱਸ ਦਿਓ ਡੱਲੇਵਾਲ ਸਾਹਿਬ ਦੀ ਸਿਹਤ ਕਿਵੇਂ ਆ? ਕਹਿੰਦੇ ਸਾਨੂੰ ਤਾਂ ਮਿਲਣ ਨਹੀਂ ਦਿੱਤਾ। ਤਾਂ ਉਹਨਾਂ ਦੇ ਵੱਲੋਂ ਚੁੱਪੀ ਨਹੀਂ ਤੋੜੀ ਗਈ, ਚੁੱਪੀ ਧਾਰ ਲਈ ਗਈ। ਬਾਰ-ਬਾਰ ਪੁੱਛਿਆ, ਅਸੀਂ ਵੀ ਬਾਰ-ਬਾਰ ਸਿਵਲ ਸਰਜਨ ਨੂੰ ਪੁੱਛਿਆ ਤੇ ਪਰ ਉਹਨਾਂ ਦੇ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਚੁੱਪੀ ਕਿਉਂ ਧਾਰੀ ਆਖਰ? ਕਿ ਸਿਰਫ ਇੰਨਾ ਦੋ ਲਫ਼ਜ਼ ਕਹਿ ਸਕਦੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਠੀਕ ਨੇ, ਚਿੰਤਾ ਵਾਲੀ ਗੱਲ ਨਹੀਂ ਹੈ, ਜਾਂ ਫਿਰ ਕੋਈ ਹੋਰ ਹੀ ਮਾਜਰਾ ਆ? ਮਾਜਰਾ ਕੀ ਹੈ? ਕਿਉਂਕਿ ਕਿਸਾਨ ਇਹ ਜਿਹੜੇ ਜਾਣ ਚੁੱਕੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਹੁਤ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਬੋਲਣਾ ਵੀ ਬੰਦ ਕਰ ਦਿੱਤਾ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਨੇ। ਇੱਕ ਪਾਸੇ ਜਗਜੀਤ ਡੱਲੇਵਾਲ ਦੀ ਚਿੰਤਾ, ਦੂਜੇ ਪਾਸੇ ਜੋ ਕਿਸਾਨ ਲੀਡਰ ਹੋਰ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤੇ ਨੇ ਤਾਂ ਉਹਨਾਂ ਦੀ ਵੀ ਚਿੰਤਾ ਕਿਸਾਨਾਂ ਨੂੰ ਆ। ਪਰ ਕਿਸਾਨ ਕਹਿੰਦੇ ਦੁਬਾਰਾ ਤੋਂ ਅਸੀਂ ਮੋਰਚੇ ਲਾਵਾਂਗੇ, ਇੱਕ ਵਾਰ ਸਾਡੇ ਨਾਲ ਸਰਕਾਰ ਨੇ ਧੋਖਾ ਕਰ ਦਿੱਤਾ, ਹੁਣ ਅਸੀਂ ਧੋਖੇ ਦੇ ਵਿੱਚ ਆਉਣ ਵਾਲੇ ਨਹੀਂ ਆ। ਤਾਂ ਆਖਰ ਕਦੋਂ ਤੱਕ ਦੁਬਾਰਾ ਮੋਰਚਾ ਲੱਗਦਾ? ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਕਦੋਂ ਛੱਡਦੀ ਆ? ਬਾਕੀ ਜੋ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਉਹ ਕਦੋਂ ਤੱਕ